ਹੈਲੋ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਉਮੀਦ ਕਰਦੀ ਹਾਂ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਵਧੀਆ ਹੋਵੋਗੇ। ਮੈਂ ਪਰਮਿੰਦਰ ਕੌਰ Chahal collection ਵਿੱਚ ਤੁਹਾਡਾ ਸਾਰਿਆਂ ਦਾ ਸਵਾਗਤ ਕਰਦੀ ਹਾਂ ਜੀ। ਅੱਜ ਆਪਾਂ ਜਿਹੜੀ ਕਲੈਕਸ਼ਨ ਲੈ ਕੇ ਆਏ ਹਾਂ, ਬਹੁਤ ਸੋਹਣੀ Ramtex ਦੀ ਕਲੈਕਸ਼ਨ ਲੈ ਕੇ ਆਈ ਹਾਂ। ਇੰਨੇ ਜ਼ਿਆਦਾ ਸੋਹਣੇ ਸੂਟ ਆਏ ਨੇ, ਪ੍ਰੀਮੀਅਮ ਸਾਰੀ ਰੇਂਜ ਰਹੂਗੀ, ਰੇਂਜ ਵੀ ਪ੍ਰੀਮੀਅਮ ਆ, ਫੈਬਰਿਕ ਵੀ ਪ੍ਰੀਮੀਅਮ ਰਹੂਗਾ। ਬਾਕੀ Ramtex ਦੀ ਗੱਲ ਆ, ਸੋ ਬਾਕੀ ਗੱਲਾਂ ਪੁੱਛਣ ਦੀ ਤਾਂ ਇਹਦੀ ਲੋੜ ਹੀ ਨਹੀਂ, ਇਹਦੇ ਫੈਬਰਿਕ ਦੀ ਡਿਟੇਲ ਦੇਣ ਦੀ ਮੈਨੂੰ ਲੋੜ ਨਹੀਂ। ਫੇਰ ਵੀ ਮੈਂ ਪੂਰੇ ਸੂਟ ਦੀ ਤੁਹਾਨੂੰ ਡਿਟੇਲ ਦਊਂਗੀ ਜਦੋਂ ਸੂਟ ਖੁੱਲਣਗੇ। ਪਰ ਚੀਜ਼ ਬਹੁਤ ਸੋਹਣੀ ਆ। ਇਹਦੇ ਨਾਲ ਦੇ ਅਸੀਂ ਬਹੁਤ ਜ਼ਿਆਦਾ ਸੂਟ ਸਾਡੇ ਜਦੋਂ ਸਟੇਟਸ ਜਿਹੜੀਆਂ ਭੈਣਾਂ ਗਰੁੱਪ 'ਚ ਐਡ ਨੇ ਤਾਂ ਗਰੁੱਪ ਤੋਂ ਕਾਫੀ ਜ਼ਿਆਦਾ ਅਸੀਂ ਸੇਲ ਕਰ ਚੁੱਕੇ ਹਾਂ, ਸਟੇਟਸ ਦੇ ਉੱਪਰ ਵੀ ਸੇਲ ਹੋਏ ਨੇ ਤੇ ਜਾਣੀ ਕਿ ਜਿਹੜੀਆਂ ਸਾਨੂੰ ਰੈਗੂਲਰ ਜੁਆਇਨ ਕਰ ਰਹੀਆਂ ਨੇ। ਸੋ ਇਹ ਵਾਲੀ ਅਸੀਂ ਵੀਡੀਓ ਲਈ ਦੁਬਾਰਾ ਫੇਰ ਤੋਂ ਰਿਪੀਟ ਸੈੱਟ ਮੰਗਵਾਇਆ ਵਾ। ਸੋ ਜਿਹੜੀਆਂ ਭੈਣਾਂ ਨੂੰ ਵੀ ਇਹਨਾਂ ਸੂਟਾਂ ਦੀ ਰਿਕੁਆਇਰ ਆ ਜਾਂ ਜਿਨ੍ਹਾਂ ਨੂੰ ਗਰੁੱਪ ਰਾਹੀਂ ਜਾਂ ਸਟੇਟਸ ਰਾਹੀਂ ਪਿਕਸ ਨਹੀਂ ਮਿਲਦੀਆਂ, ਉਹਨਾਂ ਕਰਕੇ ਸਪੈਸ਼ਲੀ ਇਹ ਵਾਲਾ, ਜਾਂ ਕਈ ਭੈਣਾਂ ਰਹਿ ਗਈਆਂ ਸੀਗੀਆਂ ਆਪਦੇ ਕਲਰ ਚੂਜ਼ ਤੋਂ ਵੀ ਸਾਨੂੰ ਆਹ ਕਲਰ ਚਾਹੀਦਾ ਨਾ, ਉਹ ਕਲਰ ਸੇਲ ਹੋ ਗਏ ਸੀਗੇ। ਸੋ ਹੁਣ ਤੁਸੀਂ ਵੀਡੀਓ ਰਾਹੀਂ ਜਿਹੜਾ ਮਰਜ਼ੀ ਇਹਨਾਂ ਦਾ ਕਲਰ ਲੈ ਸਕਦੇ ਹੋ। ਪਾਰਟੀ ਵੀਅਰ ਦੀ ਪਾਰਟੀ ਵੀਅਰ ਕਲੈਕਸ਼ਨ ਰਹੂਗੀ, ਸਰਦਾਰੀ ਦੀ ਪਿਓਰ ਸਰਦਾਰੀ ਕਲੈਕਸ਼ਨ ਰਹੂਗੀ। ਇੰਨੇ ਸੋਹਣੇ ਸੂਟ ਇਹ ਆਏ ਨੇ, Ramtex ਦੀ ਕਲੈਕਸ਼ਨ ਆ, ਪ੍ਰੀਮੀਅਮ ਕੁਆਲਿਟੀ ਆ ਤੇ ਪ੍ਰੀਮੀਅਮ ਹੀ ਰੇਟ ਆ, ਬਟ ਸਾਡੇ ਰੇਟ ਫੇਰ ਵੀ ਬਹੁਤ ਜਾਇਜ਼ ਰਹਿਣਗੇ। ਸੂਟ ਦਾ ਜਿੱਥੋਂ ਮਰਜ਼ੀ ਪਤਾ ਕਰ ਲਿਓ, ਸਾਡੇ ਵਾਲੇ ਸੂਟਾਂ ਦੀ ਚਾਹੇ ਪਿਕ ਦਿਖਾ ਕੇ ਪਤਾ ਕਰ ਲਿਓ, ਫਿਰ ਰੇਟ ਪਤਾ ਕਰ ਲਿਓ, ਉਸ ਤੋਂ ਬਾਅਦ ਸਾਡੇ ਕੋਲੋਂ ਬਾਈ ਕਰ ਲਿਓ, ਠੀਕ ਹੈ ਜੀ। ਤੇ ਜਿਹੜੀਆਂ ਭੈਣਾਂ ਪਹਿਲੀ ਵਾਰ ਸਾਡੇ ਚੈਨਲ ਤੇ ਨੇ, ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਓ। ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਆ ਕਰੋ, ਸ਼ੇਅਰ ਜ਼ਰੂਰ ਕਰ ਦਿਆ ਕਰੋ, ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਕਿ ਤੁਹਾਨੂੰ ਸਾਡੀ ਕਲੈਕਸ਼ਨ ਕਿੱਦਾਂ ਦੀ ਲੱਗਦੀ ਆ। ਬਾਕੀ ਸਾਰੀਆਂ ਭੈਣਾਂ ਨੂੰ Chahal collection ਵੱਲੋਂ ਹੈਪੀ ਦੀਵਾਲੀ ਜੀ। ਇਹ ਨਹੀਂ ਪਤਾ ਕਿ 21 ਦੀ ਆ, ਇਹ ਨਹੀਂ ਪਤਾ 22 ਦੀ ਆ, ਪਰ ਇਹ ਵੀਡੀਓ ਤੁਹਾਨੂੰ 21 ਨੂੰ ਮਿਲੂਗੀ। ਸੋ Chahal collection ਵੱਲੋਂ ਸਾਰੀਆਂ ਭੈਣਾਂ ਨੂੰ ਹੈਪੀ ਦੀਵਾਲੀ, ਠੀਕ ਹੈ ਜੀ। ਲੋ ਜੀ, ਤੁਹਾਨੂੰ ਦਿਖਾਉਂਦੇ ਆ ਅੱਜ ਦੇ ਸੂਟ। ਜਾਣੀ ਕਿ ਇਹ ਸੋਚ ਲਓ ਕਿ ਦੀਵਾਲੀ ਤੇ ਹੀ ਆਫਰ ਆ, ਇੰਨਾ ਸੋਹਣਾ ਇਹਨਾਂ ਦਾ ਪ੍ਰਾਈਸ ਲੈ ਕੇ ਆਈ ਆ। ਫੇਰ ਰਿਪੀਟ ਕਰ ਰਹੀ ਹਾਂ ਕਿ ਪ੍ਰਾਈਸ ਤੁਸੀਂ ਕਿਤੇ ਵੀ ਇਹਨਾਂ ਦਾ ਪਤਾ ਕਰਕੇ ਉਸ ਤੋਂ ਬਾਅਦ ਸਾਡੇ ਕੋਲੋਂ ਲੈ ਸਕਦੇ ਹੋ। ਕਲੈਕਸ਼ਨ ਬਹੁਤ ਪਿਆਰੀ ਆ, ਬਹੁਤ ਸੋਹਣੀ ਆ ਤੇ ਪ੍ਰਾਈਸ ਇਹ 4000, 3800, 4000 ਤੋਂ ਘੱਟ ਕਿਸੇ ਨੇ ਨਹੀਂ ਦੇਣਾ ਹੈਗਾ ਇਹਨਾਂ ਦਾ ਪ੍ਰਾਈਸ। ਆ ਲਓ ਜੀ, Ramtex ਦੀ ਪ੍ਰੀਮੀਅਮ ਕਲੈਕਸ਼ਨ ਰਹੂਗੀ। ਆ ਹੈਗਾ ਇਹਦਾ Ramtex ਦਾ ਓਰੀਜਨਲ ਸਾਰਾ ਤੁਹਾਨੂੰ ਮਿਲੂਗੀ, ਸਟੈਂਪਿੰਗ ਵਗੈਰਾ ਮਿਲੂਗੀ। ਬਹੁਤ ਹੀ ਪਿਆਰੇ ਜਿਹੇ ਇਹ ਬੇਸ ਰਹਿਣਗੇ, ਇਦਾਂ ਰਹੂਗੀ ਇਹਦੀ ਲੁੱਕ ਸੂਟ ਦੀ। ਆ ਲਓ ਜੀ, ਇਦਾਂ ਇਹਦੀ ਲੁੱਕ ਆ ਰਹੀ ਆ ਸੂਟ ਦੀ, ਬਹੁਤ ਪਿਆਰੀ, ਬਹੁਤ ਹੀ ਸੋਹਣੀ।
ਸਾਰਾ ਟੋਟਲੀ ਹੈਂਡ ਦਾ ਕੰਮ ਹੋਇਆ, ਜਿੰਨਾ ਵੀ ਫਰੰਟ ਦੇ ਉੱਤੇ ਸਾਰਾ ਕੰਮ ਹੋਇਆ ਹੋਇਆ, ਚਾਹੇ ਸੂਟ ਦੇ ਵਿੱਚ ਹੋਇਆ, ਜਿਹੜਾ ਇਹ ਵਿਚਲਾ ਕੰਮ ਹੋਇਆ ਹੋਇਆ, ਇਹ ਵੀ ਸਾਰਾ ਟੋਟਲੀ ਹੈਂਡ ਦੇ ਨਾਲ ਕੰਮ ਹੋਇਆ। ਕੋਈ ਇਹ ਨਹੀਂ ਵੀ ਆਰੀ ਦਾ ਧਿੜ ਜੂਗਾ, ਕੁਛ ਵੀ ਨਹੀਂ। ਬਹੁਤ ਪਿਆਰੀ ਚੀਜ਼ ਬਣ ਕੇ ਆਈ ਆ। ਸੋ ਤੁਸੀਂ ਫਟਾਫਟ ਸਕਰੀਨਸ਼ਾਟ ਲੈਣੇ ਆ ਤੇ ਕਰਨੇ ਆ ਆਰਡਰ। ਚੀਜ਼ ਬਹੁਤ ਸੋਹਣੀ ਆ, ਸੁਪਰ ਆ। ਇੰਨੀ ਸੋਹਣੇ ਵੀਡੀਓ ਦੇ ਵਿੱਚ ਵੀ ਨਹੀਂ ਲੱਗਣੇ ਜਿੰਨੇ ਸੋਹਣੇ ਸੂਟ ਇਹ ਤੁਹਾਡੇ ਘਰ ਤੱਕ ਜਦੋਂ ਤੁਹਾਡੇ ਹੱਥਾਂ ਵਿੱਚ ਆਉਣੇ ਆ, ਉਦੋਂ ਸੋਹਣੇ ਲੱਗਣੇ ਆ। ਬਹੁਤ ਪਿਆਰੀ ਕਲੈਕਸ਼ਨ ਆ, ਬਹੁਤ ਸੋਹਣੀ। ਬਣੇ ਹੋਏ ਦੀ ਲੁੱਕ ਆਊਗੀ ਇਹਦੀ ਇਦਾਂ। ਇਹਦੇ ਨਾਲ ਜਿਹੜੀ ਨਾ ਰਹੂਗੀ, ਮਤਲਬ ਕਿ ਬਾਟਮ ਰਹੂਗੀ ਪਿਓਰ ਕਰੇਪ ਦੀ ਰਹੂਗੀ। ਬਹੁਤ ਪਿਆਰੀ, ਬਹੁਤ ਸੋਹਣੀ ਬਾਟਮ ਲੱਗੀ ਹੋਈ ਆ ਤੇ ਬਹੁਤ ਸੋਹਣਾ ਇਹ ਔਰਗੈਂਜ਼ਾ ਦਾ ਸਟੱਫ ਆ। ਇਹ ਔਰਗੈਂਜ਼ਾ ਜਾਰਜਟ ਵਾਂਗੂ ਫੀਲ ਆਊਗੀ ਤੁਹਾਨੂੰ, ਜਿਵੇਂ ਬੰਬਰ ਜਾਰਜਟ ਹੁੰਦੀ ਹੈ ਨਾ, ਹੈ ਔਰਗੈਂਜ਼ਾ ਦਾ ਬੇਸ, ਬਟ ਫੀਲ ਬਿਲਕੁਲ ਹੀ ਬੰਬਰ ਜਾਰਜਟ ਵਾਂਗੂ ਰਹੂਗੀ ਤੇ ਬਿਲਕੁਲ ਵੀ ਉਹ ਨਹੀਂ ਹੈਗਾ ਵੀ ਕੋਈ ਸ਼ਰਿੰਕ ਹੋ ਜਾਊਗਾ ਕੁਝ ਵੀ ਕੱਪੜੇ ਦੀ। Ramtex ਦੀ ਕਲੈਕਸ਼ਨ ਆ ਜੀ, ਬੇਫਿਕਰ ਹੋ ਕੇ ਤੁਸੀਂ ਇਹਨਾਂ ਸੂਟਾਂ ਨੂੰ ਬਾਏ ਕਰ ਸਕਦੇ ਹੋ। ਆ ਲਓ, ਬਣੇ ਹੋਏ ਦੀ ਲੁੱਕ ਸੂਟ ਦੀ ਚੈੱਕ ਕਰ ਲਓ। ਇਦਾਂ ਇਹ ਸਾਰਾ ਸੂਟ ਰੈਡੀ ਹੋਣਾ। ਨਾਲ ਇਹਦੇ ਸੇਮ ਆਉਣਾ ਦੁਪੱਟਾ, ਜਿਵੇਂ ਸ਼ਰਟ ਆ ਸੇਮ ਉਹਦੇ ਵਿੱਚ ਹੀ ਦੁਪੱਟਾ। ਦੁਪੱਟੇ ਦੇ ਕਿਆ ਕਹਿਣੇ ਨੇ, ਪਹਿਲਾਂ ਦੁਪੱਟਾ ਹੀ ਦੇਖ ਲਓ। ਸਾਰਾ ਪਿੰਟੈਕਸ ਲੈਸਿਸ ਦੇ ਨਾਲ ਰੈਡੀ ਆ, ਸਾਰੀ ਪ੍ਰਿੰਟਿੰਗ ਮਿਲੂਗੀ। ਪਿੰਟੈਕਸ ਦੀਆਂ ਲੈਸਾਂ ਪਈਆਂ ਹੋਈਆਂ ਨੇ ਵਿੱਚ ਦੁਪੱਟੇ ਦੇ। ਬਹੁਤ ਸੋਹਣੀ ਡਿਜ਼ਾਈਨਿੰਗ ਹੋਈ ਹੋਈ ਆ ਦੁਪੱਟੇ ਦੀ। ਤੇ ਇੱਧਰ ਵੀ ਸਾਰੇ ਤੁਹਾਨੂੰ ਵਿਚਕਾਰ ਤੱਕ ਪਿੰਟੈਕਸ ਦੀ ਲੈਸ ਮਿਲੂਗੀ। ਬਹੁਤ ਪਿਆਰਾ, ਬਹੁਤ ਸੋਹਣਾ ਔਰਗੈਂਜ਼ਾ ਦੀ ਸਾਈਡ ਤੇ ਫਿਨਿਸ਼ਿੰਗ ਲੈਸ ਮਿਲੂਗੀ, ਬਹੁਤ ਸੋਹਣੀ, ਬਹੁਤ ਹੀ ਪਿਆਰੀ। ਯਾਨੀ ਕਿ ਦੁਪੱਟਾ ਬਹੁਤ ਸੋਹਣਾ ਰੈਡੀ ਹੋਇਆ ਹੋਇਆ। ਬਹੁਤ ਸੋਹਣੇ ਪ੍ਰੋਪਰ ਸਰਦਾਰੀ ਲੁੱਕ ਦੇ ਪੀਸ ਨੇ। ਫਟਾਫਟ ਲੈ ਕੇ ਸਕਰੀਨਸ਼ਾਟ ਆਰਡਰ ਕਰਨੇ ਆ ਜਿਹੜੀਆਂ ਭੈਣਾਂ ਨੂੰ ਚਾਹੀਦੇ ਆ। ਕਲਰ ਇਹਦਾ ਰਹੂਗਾ ਲਵੈਂਡਰ, ਲਵੈਂਡਰ ਸ਼ੇਡ ਰਹੂਗਾ ਜੀ। ਇੱਕ ਨੰਬਰ ਇਹ ਸੂਟ ਰਹੂਗਾ। ਨੈਕਸਟ ਇਹਦੇ ਵਿੱਚ ਹੈਗਾ ਜੀ ਕਲਰ, ਇੱਕ ਤੋਂ ਇੱਕ ਆਏ ਨੇ ਇਹਦੇ ਵਿੱਚ ਕਲਰ। ਜਿੰਨੇ ਵੀ ਖੁੱਲਣਗੇ, ਜਿੰਨੇ ਵੀ ਡਿਜ਼ਾਈਨ ਖੁੱਲਣਗੇ, ਬਹੁਤ ਸੁਪਰ ਖੁੱਲਣਗੇ। ਦੁਪੱਟੇ ਮੈਂ ਹੁਣ ਨਹੀਂ ਖੋਲੂੰਗੀ, ਦੁਪੱਟੇ ਦਾ ਡਿਜ਼ਾਈਨ ਮੈਂ ਤੁਹਾਨੂੰ ਦਿਖਾਈ ਦਿੱਤਾ। ਸਾਰੇ ਪਿੰਟੈਕਸ ਦੇ ਨਾਲ ਹੈਗੇ ਨੇ ਸੂਟਾਂ ਦੇ ਡਿਜ਼ਾਈਨ, ਮੈਂ ਨਾਲ ਦੀ ਨਾਲ ਤੁਹਾਨੂੰ ਦਿਖਾ ਦਿੰਨੀ ਆ। ਬਹੁਤ ਸੋਹਣੇ, ਬਹੁਤ ਪਿਆਰੇ ਸੂਟ ਨੇ। ਬਸ ਤੁਸੀਂ ਫਟਾਫਟ ਨਾ ਸਕਰੀਨਸ਼ਾਟ ਲੈਣਾ। ਆ ਲਓ, ਇਹ ਵੀ ਸੇਮ ਆ, ਸੇਮ ਸਾਰੀ ਹੈਗੀ ਆ। ਬਹੁਤ ਸੋਹਣਾ ਬੇਸ, ਬਹੁਤ ਸੋਹਣਾ ਲੱਗਿਆ ਹੋਇਆ, ਸਾਰੇ ਵਰਕ ਹੋਇਆ। ਦੇਖੋ ਸਾਰੀ ਸ਼ਰਟ ਦੇ ਉੱਤੇ ਨਾ ਪੂਰਾ ਯੂਨੀਕ, ਪੂਰਾ ਪ੍ਰੋਪਰ ਸਰਦਾਰੀ ਲੁੱਕ ਦੇ ਪੀਸ ਨੇ ਇਹ ਜਿਹੜੇ ਤੁਹਾਡੇ ਰੈਡੀ ਹੋਣੇ ਨੇ। ਸਹੀ ਗੱਲ ਆ, ਚਾਰ ਚੰਦ ਲਾਉਣਗੇ। ਇੰਨੀ ਸੋਹਣੀ ਕਲੈਕਸ਼ਨ ਆ, ਇੰਨੀ ਪਿਆਰੀ ਕਲੈਕਸ਼ਨ ਆ ਇਹ। ਜਸਟ ਅਸੀਂ ਪਿਕਸ ਦੇ ਉੱਪਰ ਸੇਲ ਕੀਤੇ ਨੇ, ਜਾਣੀ ਕਿ ਇੰਨੀਆਂ ਭੈਣਾਂ ਨੇ ਫਟਾਫਟ ਚੱਕੇ ਨੇ, ਬਹੁਤ ਪਿਆਰਾ ਰਿਸਪੌਂਸ ਮਿਲਿਆ ਸੀਗਾ ਤੇ ਇਸੇ ਲਈ ਅਸੀਂ ਸਪੈਸ਼ਲੀ ਇਹ ਸੈੱਟ ਮੰਗਵਾਇਆ ਦੁਬਾਰਾ ਰਿਪੀਟ ਤੋਂ। ਪੀਸ ਜਿੰਨੇ ਮਰਜ਼ੀ ਲੈ ਲਿਓ, ਇਹ ਨਹੀਂ ਹੈਗਾ ਕਿ ਤੁਹਾਨੂੰ ਮਿਲਣੇ ਨਹੀਂ, ਮਿਲਣਗੇ ਜੀ, ਰਿਪੀਟ ਵੀ ਮਿਲੂਗੀ। ਜਿੰਨੇ ਮਰਜ਼ੀ ਪੀਸ ਤੁਸੀਂ ਮੰਗਵਾ ਸਕਦੇ ਹੋ ਇਹ ਵਾਲੇ ਸੂਟਾਂ ਦੇ, ਠੀਕ ਹੈ ਜੀ।
ਇਹਦੇ ਵਿੱਚ ਸੈਕਿੰਡ ਤਾਂ ਇਹਦੇ ਵਿੱਚ ਸੇਮ ਇਹਦੀ ਜਿਹੜੀ ਲੁੱਕ ਆ ਇਦਾਂ ਰਹੂਗੀ। ਸੇਮ ਪੀਸ ਦੀ ਬਣੀ ਹੋਈ ਦੀ ਫਲਾਵਰ ਇੱਥੋਂ ਤੋਂ ਸਟਾਰਟ ਹੋਊਗਾ ਦੇਖੋ, ਤੇ ਸਾਰਾ ਫਰੰਟ ਪੂਰਾ ਘੇਰਾ ਸਾਰਾ ਹੈਵੀ ਔਰਗੈਂਜ਼ਾ ਦੀ ਲੈਸ ਨਾਲ ਸੇਮ ਪੱਲੇ ਦੇ ਉੱਪਰ ਮਿਲੂਗੀ। ਪਲੇਨ ਬਾਟਮ ਆ, ਨਾਲ ਸੇਮ ਦੁਪੱਟਾ ਪਿੰਟੈਕਸ ਦੇ ਨਾਲ ਬਹੁਤ ਸੋਹਣਾ ਰੈਡੀ ਆ। ਦੁਪੱਟੇ ਦੇ ਸਾਰੇ ਫੋਰ ਸਾਈਡ ਔਰਗੈਂਜ਼ਾ ਦੀ ਸੇਮ ਆ ਪੱਲੇ ਨਾਲ ਦੀ ਤੁਹਾਨੂੰ ਲੈਸ ਮਿਲੂਗੀ। ਬਹੁਤ ਸੋਹਣੇ ਦੁਪੱਟੇ ਰੈਡੀ ਹੋਏ ਹੋਏ ਨੇ। ਬਸ ਫਟਾਫਟ ਸਕਰੀਨਸ਼ਾਟ ਲੈਣੇ ਆ ਤੇ ਆਰਡਰ ਕਰਨੇ ਆ। ਕਲਰ ਚਾਰਟ ਇੰਨੇ ਸੋਹਣੇ ਸੋਹਣੇ ਨੇ, ਜਿਹੜਾ ਮਰਜ਼ੀ ਕਲਰ ਤੁਸੀਂ ਲੈ ਲਿਓ। ਸਾਰੇ ਡਿਜ਼ਾਈਨ ਡਿਫਰੈਂਟ ਡਿਫਰੈਂਟ ਹੀ ਆ ਨਾ।
ਆਹ ਅਲੱਗ ਦਾ।
ਆ ਲਓ ਜੀ, ਇਹ ਵਾਲਾ ਡਿਜ਼ਾਈਨ ਦੇਖ ਲਓ, ਇਹ ਵੀ ਬਹੁਤ ਪਿਆਰਾ, ਬਹੁਤ ਸੋਹਣਾ ਡਿਜ਼ਾਈਨ। ਇਹਦੀ ਨਾ ਫਰੰਟ ਲੁੱਕ ਜਿਹੜੀ ਰਹੂਗੀ ਉਹ ਕੁਝ ਡਿਫਰੈਂਟ ਜੀ ਇਹ ਕ੍ਰੀਏਸ਼ਨ ਆ। ਫਰੰਟ ਬੈਕ ਬਿਲਕੁਲ ਸੇਮ ਜਾ ਰਹੀ ਆ। ਆ ਬਾਹਾਂ ਦੇ ਉੱਪਰ ਸੇਮ ਆਊਗਾ ਇਹਦਾ, ਜਿਹੜਾ ਆਹ ਵਾਲੀ ਬੇਲ ਉੱਪਰ ਜਾ ਰਹੀ ਆ ਬਾਹਾਂ ਦਾ ਕੱਪੜਾ ਵਾ। ਇੱਥੋਂ ਇਹਦੀ ਫਰੰਟ ਇਦਾਂ ਸਟਾਰਟ ਹੋ ਜਾਊਗੀ। ਦੇਖੋ ਫਰੰਟ ਦੇ ਉੱਪਰ ਜਿੰਨਾ ਵੀ ਕੰਮ ਆ ਨਾ ਸਾਰਾ, ਇਹ ਤੁਹਾਡਾ ਜਿਹੜਾ ਆਉਣਾ ਉੱਪਰ ਗਲੇ ਦੇ ਨੀਚੇ ਤਾਂ ਸਾਰਾ ਹੈਂਡ ਦੇ ਨਾਲ ਕੰਮ ਹੋਇਆ ਹੋਇਆ। ਬਾਕੀ ਸਾਰਾ ਬੇਸ ਦੇ ਉੱਪਰ ਥ੍ਰੈਡ ਦਾ ਕੰਮ ਆ, ਉੱਪਰ ਹੈਂਡ ਦੇ ਨਾਲ ਸਾਰਾ ਪ੍ਰਿੰਟਿੰਗ ਨੂੰ ਹਾਈਲਾਈਟ ਪ੍ਰਿੰਟ ਫਲਾਵਰ ਪਾ ਕੇ ਉੱਪਰ ਹੈਂਡ ਦੇ ਨਾਲ ਸਾਰੇ ਹਾਈਲਾਈਟ ਕੀਤੇ ਹੋਏ ਆ। ਯਾਨੀ ਕਿ ਇਹ ਚੀਜ਼ਾਂ ਮੈਂ ਤੁਹਾਨੂੰ ਯਾਨੀ ਕਿ ਤੁਹਾਡੇ ਤੱਕ ਪਹੁੰਚਣਾ, ਤੁਸੀਂ ਹੈਰਾਨ ਰਹਿ ਜਾਓਗੇ ਵੀ ਇੰਨੇ ਸੋਹਣੇ ਸੂਟ ਨੇ। ਫੇਰ ਰਿਪੀਟ ਕਰ ਰਹੀ ਹਾਂ ਕਿ ਵੀਡੀਓ ਦੇ ਵਿੱਚ ਤੁਹਾਨੂੰ ਇੰਨੇ ਸੋਹਣੇ ਨਹੀਂ ਲੱਗਣੇ ਜਿੰਨੇ ਤੁਹਾਡੇ ਘਰਾਂ ਤੱਕ ਆਏ ਇਹ ਸੋਹਣੇ ਲੱਗਣੇ ਨੇ, ਕਿਉਂਕਿ ਚੀਜ਼ ਬਹੁਤ ਸੋਹਣੀ ਬਣੀ ਹੈ ਜਿਹੜੀ ਮੈਂ ਚੰਗੀ ਤਰ੍ਹਾਂ ਐਕਸਪਲੇਨ ਨਹੀਂ ਕਰ ਸਕਦੀ, ਤੁਹਾਨੂੰ ਦਿਖਾ ਨਹੀਂ ਸਕਦੀ। ਜੇ ਤੁਸੀਂ ਮੇਰੇ ਕੋਲ ਖੜੇ ਹੋਵੋ ਤਾਂ ਤੁਹਾਨੂੰ ਇਹਦਾ ਸਾਰਾ ਡਿਟੇਲ ਤੁਹਾਨੂੰ ਮਿਲ ਸਕੇ ਸਾਰਾ, ਮਤਲਬ ਨੋਟ ਦਾ ਜਿਹੜਾ ਅੱਜ ਕੱਲ੍ਹ ਥ੍ਰੈਡ ਦਾ ਕੰਮ ਚੱਲ ਰਿਹਾ ਵਾ, ਗੱਠ ਕਢਾਈ ਦਾ, ਉਹ ਸਾਰਾ ਕੰਮ ਹੈ ਨਾ ਪੱਲੇ ਦੇ ਉੱਪਰ ਬਹੁਤ ਸੋਹਣਾ ਕੰਮ ਹੋਇਆ ਹੋਇਆ ਵਾ। ਤੇ ਜਿਹੜੀਆਂ ਭੈਣਾਂ ਇਦਾਂ ਦੀਆਂ ਕਲੈਕਸ਼ਨਾਂ ਲਾਈਕ ਕਰਦੀਆਂ ਨਾ, ਜਿਹੜਾ ਛੇਤੀ ਸੂਟ ਕਿਸੇ ਦੇ ਪਾਇਆ ਹੋਇਆ ਨਾ ਸਾਨੂੰ ਮਿਲੇ, ਸਭ ਤੋਂ ਡਿਫਰੈਂਟ ਹੋਵੇ, ਤਾਂ ਆਹ ਕਲੈਕਸ਼ਨ ਛੱਡਿਓ ਨਾ। ਬਹੁਤ ਸੋਹਣੀ ਕਲੈਕਸ਼ਨ ਆ, ਬਹੁਤ ਹੀ ਪਿਆਰੀ ਆ। ਨਾਲ ਪਿਓਰ ਫੇਰ ਕਹਿ ਰਹੀ ਆ ਕਿ ਕਰੇਪ ਦੀ ਬਾਟਮ ਆ, ਪਲੇਨ ਬਾਟਮਾਂ ਨਾਲ ਲੱਗੀਆਂ ਹੋਈਆਂ ਨੇ। ਬਹੁਤ ਸੋਹਣੇ ਲੱਗੇ ਹੋਏ ਨੇ ਜੀ ਦੁਪੱਟੇ। ਦੁਪੱਟੇ ਸਾਰਿਆਂ ਦੇ ਜਿੰਨੇ ਵੀ ਦੁਪੱਟੇ ਤੁਹਾਨੂੰ ਮਿਲਣਗੇ ਸਾਰੇ ਇਸ ਤਰ੍ਹਾਂ ਪਿੰਟੈਕਸ ਦੇ ਨਾਲ ਆ। ਦੇਖੋ ਸਾਰੇ ਦੁਪੱਟੇ ਦੇ ਵਿੱਚ ਇਸ ਤਰ੍ਹਾਂ ਪਿੰਟੈਕਸ ਪਾਈਆਂ ਮਿਲਣਗੀਆਂ, ਪਿੰਟੈਕਸ ਦਾ ਕੰਮ ਹੋਇਆ ਹੋਇਆ ਸਾਰੇ ਦੁਪੱਟੇ ਦੇ ਵਿੱਚ। ਫੋਰ ਸਾਈਡ ਔਰਗੈਂਜ਼ਾ ਦੀ ਲੈਸ ਜਿਹੜੀ ਸਭ ਤੋਂ ਜ਼ਿਆਦਾ ਮਹਿੰਗੀ ਮਾਰਕੀਟ ਦੇ ਵਿੱਚ ਇਹ ਲੈਸ ਮਿਲਦੀ ਆ, ਉਹ ਵਾਲੀ ਲੈਸ ਲੱਗੀ ਆ ਪੂਰੀ ਫਿਨਿਸ਼ਿੰਗ ਦੇ ਨਾਲ। ਕੋਈ ਵੀ ਚੀਜ਼ ਦੀ ਜਾਣੀ ਕਿ ਕਿਸੇ ਪਾਸਿਓਂ ਕੋਈ ਕਮੀ ਨਹੀਂ। ਲੁੱਕ ਵਾਈਜ਼ ਸੂਟ ਨੇ ਇਦਾਂ ਤਿਆਰ ਹੋਣਾ, ਬਹੁਤ ਸੋਹਣਾ ਸੂਟ ਰੈਡੀ ਹੋਣਾ ਤੁਹਾਡਾ। ਨੰਬਰ ਇਹਦਾ ਰਹੂਗਾ ਜੀ 3, 3 ਨੰਬਰ ਇਹ ਸੂਟ ਰਹੂਗਾ। ਆ ਲਓ, ਕਲਰ ਵੀ ਐਸੇ ਐਸੇ ਖੁੱਲ ਰਹੇ ਨੇ ਕਿ ਜਿਹੜੀਆਂ ਭੈਣਾਂ ਦੀ ਸਭ ਤੋਂ ਵੱਧ ਡਿਮਾਂਡ ਤੇ ਰਹਿੰਦੇ ਆ, ਜਿਵੇਂ ਕਿ ਇਹ ਕਰੀਮ ਕਲਰ, ਕਰੀਮ ਕਲਰ ਵੀ ਸਭ ਤੋਂ ਜ਼ਿਆਦਾ ਡਿਮਾਂਡ ਦੇ ਵਿੱਚ ਰਹਿੰਦਾ ਸਾਡੇ ਕੋਲੇ। ਆਫ ਵਾਈਟ ਕਰੀਮੀ ਜਿਹਾ ਕਲਰ ਆ, ਇਹ ਵੀ ਬਹੁਤ ਪਿਆਰਾ, ਬਹੁਤ ਸੋਹਣਾ।
ਨੀਚੇ ਵਾਲੇ ਨਾਲ ਦਾ ਮੈਨੂੰ ਲੱਗਦਾ ਨਾ, ਨਹੀਂ?
ਨਹੀਂ, ਸਾਰੇ ਡਿਫਰੈਂਟ ਨੇ, ਕੁਛ ਨਾ ਕੁਛ ਡਿਫਰੈਂਟ ਆ ਹਰੇਕ ਦੇ ਵਿੱਚ। ਆ ਲਓ ਜੀ।
ਉਹ ਗਲੇ ਤੇ ਆਊਗਾ।
ਆਹ ਵਾਲਾ ਇੱਥੇ ਤੁਹਾਡਾ ਗਲਾ ਰੈਡੀ ਹੋਣਾ, ਇਹ ਗਲੇ ਦੇ ਨੀਚੇ ਆ ਜਾਣਾ ਵਾ, ਫਲਾਵਰਸ ਬਣਿਆ ਹੋਇਆ ਆਪਣਾ ਗਲੇ ਦੇ ਨੀਚੇ ਆਊਗਾ ਤੇ ਆ ਇੱਥੇ ਆਪਣਾ ਗਲਾ ਰੈਡੀ ਹੋ ਜਾਊਗਾ, ਬਹੁਤ ਪਿਆਰਾ, ਬਹੁਤ ਹੀ ਸੋਹਣਾ। ਤੇ ਫਿਰ ਸੇਮ ਪੱਲੇ ਦੇ ਉੱਪਰ ਕੰਮ ਆਊਗਾ। ਤੇ ਬਾਕੀ ਜਿਹੜਾ ਸੂਟ ਦੇ ਵਿੱਚ ਸਾਰਿਆਂ ਦੇ ਵਿੱਚ ਜਿਹੜਾ ਆਹ ਹੈਂਡ ਦਾ ਕੰਮ ਹੋਇਆ ਨਾ ਸਾਰੇ ਸੂਟ ਦੇ ਵਿੱਚ, ਇਹ ਤਾਂ ਤੁਹਾਨੂੰ ਹਰ ਸੂਟ ਦੇ ਵਿੱਚ ਮਿਲੂਗਾ, ਕਿਸੇ 'ਚ ਕਿਸੇ ਬੂਟੀ ਦੇ ਨਾਲ, ਕਿਸੇ 'ਚ ਕਿਸੇ ਬੂਟੀ ਦੇ ਨਾਲ। ਸਾਰਾ ਤੁਹਾਨੂੰ ਪੱਲੇ ਦੇ ਉੱਪਰ ਹਾਈਲਾਈਟ ਮਿਲੂਗਾ। ਸਾਰਾ ਇਹ ਜਿੰਨਾ ਵੀ ਕੰਮ ਹੋਇਆ ਹੋਇਆ ਸਾਰਾ ਬਹੁਤ ਸੋਹਣਾ, ਬਹੁਤ ਪਿਆਰਾ ਪੱਲਾ ਪੂਰਾ ਹਾਈਲਾਈਟ ਹੈਂਡ ਦੇ ਨਾਲ ਹੋਇਆ। ਫਿਰ ਸਾਰੇ ਪੱਲੇ ਨੂੰ ਪਿੰਟੈਕਸ ਦੇ ਨਾਲ ਕਵਰ ਕੀਤਾ ਹੋਇਆ। ਬਹੁਤ ਸੋਹਣੀ ਕਲੈਕਸ਼ਨ ਆ, ਫਟਾਫਟ ਪਿਕ ਕਰਨੀ ਆ। ਗਿਣਤੀ ਦੇ ਸਿਰਫ 7 ਸੂਟ ਆ ਸਾਡੇ ਕੋਲੇ, ਗਿਣਤੀ ਦੇ ਇਹ 7 ਸੂਟ ਆ। ਸਾਰੇ ਪੀਸ ਅਲੱਗ-ਅਲੱਗ ਨੇ, ਤੁਸੀਂ ਆਪਣਾ ਕਲਰ ਤੇ ਡਿਜ਼ਾਈਨ ਸਿਲੈਕਟ ਕਰਨਾ ਤੇ ਫਟਾਫਟ ਆਪਣਾ ਆਰਡਰ ਦੇਣਾ, ਕਿਉਂਕਿ ਜਿਹੜਾ ਇਹ ਤੋਂ ਬਾਅਦ ਦਾ ਆਰਡਰ ਹੋਊਗਾ, ਜਿਵੇਂ ਆਹੀ ਪੀਸ ਦਾ ਦੋ ਭੈਣਾਂ ਨੇ ਆਰਡਰ ਕਰਤਾ ਤਾਂ ਜਿਨ੍ਹਾਂ ਦਾ ਪਹਿਲਾਂ ਆ ਗਿਆ ਉਹਨਾਂ ਨੂੰ ਮਿਲ ਜੂ, ਸੈਕੰਡ ਵਾਲਿਆਂ ਨੂੰ ਫਿਰ ਰੁਕਣਾ ਪੈਣਾ, ਕਿਉਂਕਿ ਸਾਨੂੰ ਫਿਰ ਰਿਪੀਟ ਮੰਗਵਾਉਣੇ ਪੈਣਗੇ। ਮਿਲ ਜਾਣਗੇ, ਪਰ ਜਿਨ੍ਹਾਂ ਨੂੰ ਫਟਾਫਟ ਚਾਹੀਦੇ ਨੇ ਤਾਂ ਤੁਹਾਨੂੰ ਫਟਾਫਟ ਹੀ ਆਰਡਰ ਵੀ ਕਰਨੇ ਪੈਣਗੇ। ਇਹਦੀ ਬਣੇ ਹੋਏ ਦੀ ਗ੍ਰੇਸ ਇਦਾਂ ਹੋਊਗੀ। ਇਹ ਵਾਲਾ ਪੀਸ ਆ ਵੀ ਦੇਖੋ, ਆਹ ਵਾਲੀ ਕਢਾਈ ਤੁਹਾਡੀ ਆ ਗਲੇ ਤੋਂ ਨੀਚੇ ਆ ਜੂਗੀ, ਫਿਰ ਪੱਲਾ ਇਹਦੇ 'ਚ ਫੋਟੋ 'ਚ ਲੁੱਕ ਚੁੱਕਿਆ ਜੀ। ਮੈਂ ਤੁਹਾਨੂੰ ਪਿਕ ਬਾਹਰ ਕੱਢ ਕੇ ਦਿਖਾਉਣੀ ਆ। ਬਹੁਤ ਪਿਆਰਾ ਪੀਸ ਆ ਜਿਹੜਾ, ਇਹ ਵੀ ਰੈਡੀ ਹੋਣਾ। ਇਹ ਵੀ ਸਾਰਾ ਦੁਪੱਟਾ ਪਿੰਟੈਕਸ ਨਾਲ ਰੈਡੀ ਆ। ਆ ਲਓ ਜੀ, ਸਾਰੇ ਔਰਗੈਂਜ਼ਾ ਦੀ ਲੈਸ ਵਿੱਚ, ਦੁਪੱਟੇ ਦੇ ਵਿੱਚ ਪਿੰਟੈਕਸ, ਬਹੁਤ ਪਿਆਰੀਆਂ, ਬਹੁਤ ਸੋਹਣੀਆਂ। ਤੇ ਲਓ ਜੀ, ਇਦਾਂ ਤੁਹਾਡਾ ਦੇਖੋ ਗਲੇ ਦਾ ਰੈਡੀ ਹੋ ਗਿਆ, ਜਿਹੜਾ ਗਲੇ ਦੇ ਨੀਚੇ ਆਉਣਾ, ਇਦਾਂ ਸਾਰਾ ਡਿਜ਼ਾਈਨ ਬਣੂਗਾ। ਫਿਰ ਪੱਲੇ ਦੇ ਉੱਪਰ ਸਾਰੀ ਕਢਾਈ ਹੋਊਗੀ ਤੇ ਦੁਪੱਟਾ, ਬਾਹਾਂ ਸੇਮ ਸਾਰਾ ਪੱਲੇ ਨਾਲ ਦਾ ਕੰਮ ਹੀ ਬਾਹਾਂ ਦੇ ਉੱਪਰ ਜਾ ਰਿਹਾ ਤੇ ਨਾਲ ਪਿੰਟੈਕਸ ਹੀ ਬਾਹਾਂ ਦੇ ਉੱਪਰ ਬਣ ਰਹੀਆਂ ਨੇ। ਬਹੁਤ ਸੋਹਣੇ ਡਿਜ਼ਾਈਨ ਰੈਡੀ ਹੋਣੇ ਆ, ਪ੍ਰੋਪਰ ਲੁੱਕ ਵੀ ਇਹਨਾਂ ਦੀ ਆਉਣੀ ਆ ਜਦੋਂ ਇਹ ਰੈਡੀ ਹੋ ਗਏ, ਪ੍ਰੋਪਰ ਰੈਡੀ ਹੋ ਗਏ, ਉਦੋਂ ਇਹਨਾਂ ਸੂਟਾਂ ਦੀ ਲੁੱਕ ਆਉਣੀ ਆ। ਨੰਬਰ ਇਹਦਾ ਰਹੂਗਾ ਜੀ 4, 4 ਨੰਬਰ ਇਹ ਸੂਟ ਰਹੂਗਾ। ਆ ਲਓ ਜੀ ਗ੍ਰੇ, ਇਹਦੇ ਵਿੱਚ ਚਾਹੇ ਤੁਸੀਂ ਆਪਣੇ ਮੰਮਾ ਲਈ, ਕਿਸੇ ਲਈ, ਕਿਸੇ ਨੇ ਆਪਦੇ ਲਈ ਬਣਾਉਣਾ ਤਾਂ ਵੀ ਉਦਾਂ ਦਾ ਕਲਰ ਚਾਰਟ ਵੀ ਤੁਹਾਨੂੰ ਮਿਲ ਰਹੇ ਨੇ। ਕਿਸੇ ਨੇ ਬਣਾਉਣਾ ਵਾ, ਆਹ ਵਾਲਾ ਸੇਮ ਡਿਜ਼ਾਈਨ ਆ, ਇਹਦੇ ਨਾਲ ਦਾ ਸੇਮ ਡਿਜ਼ਾਈਨ ਆ ਜਿਹੜਾ ਆਪਾਂ ਪਹਿਲਾਂ ਖੋਲ ਚੁੱਕੇ ਆ, ਇਹਦੇ ਨਾਲ ਦਾ ਡਿਜ਼ਾਈਨ ਆ ਸੇਮ ਆ, ਗਲੇ ਦੇ ਨੀਚੇ ਆ ਰਿਹਾ ਵਾ ਸੇਮ ਡਿਜ਼ਾਈਨ, ਸਾਰੇ ਫਲਾਵਰਿੰਗ ਵਗੈਰਾ ਹਾਈਲਾਈਟ ਤੇ ਉੱਪਰ ਸਾਰਾ ਹੈਂਡ ਦਾ ਕੰਮ। ਕੋਈ ਵੀ ਹੈਂਡ ਦਾ ਇਹ ਨਹੀਂ ਵੀ ਸਿਰਫ ਟੱਚ ਦਿੱਤਾ, ਪ੍ਰੋਪਰ ਹੈਂਡ ਦਾ ਕੰਮ ਕੀਤਾ ਹੋਇਆ। ਫਿਰ ਪੱਲੇ ਦੇ ਉੱਪਰ ਸੇਮ ਪਿੰਟੈਕਸ ਦਾ ਕੰਮ ਹੋਇਆ ਹੋਇਆ। ਤੇ ਕਲਰ ਚਾਰਟ ਤੁਹਾਨੂੰ ਮੈਂ ਦੱਸ ਹੀ ਰਹੀ ਹਾਂ ਕਿ ਹਰ ਤਰ੍ਹਾਂ ਦਾ ਤੁਹਾਨੂੰ ਮਿਲੂਗਾ। ਚਾਹੇ ਤੁਸੀਂ ਆਪਣੀ ਮੰਮਾ ਲਈ, ਕਿਸੇ ਨੂੰ ਖਾਸ ਨੂੰ ਆਪਦੇ ਨੂੰ ਗਿਫਟ ਕਰਦੇ ਆ ਨਾ ਸੂਟ, ਵੀ ਸੋਹਣਾ ਸੂਟ ਹੋਵੇ, ਦੋ ਘੜੀ ਅਗਲਾ ਕਹੇ ਕਿ ਹਾਂਜੀ ਸਾਨੂੰ ਕੋਈ ਚੀਜ਼ ਦਿੱਤੀ ਆ, ਤਾਂ ਇਹ ਤੋਂ ਬਿਹਤਰ ਕੁਝ ਵੀ ਨਹੀਂ ਹੈਗਾ। ਰੇਂਜ ਵੀ ਬਹੁਤ ਰੀਜ਼ਨੇਬਲ ਆ, according to fabric, according to designing, according to brand, ਬਹੁਤ ਸੋਹਣੀ ਰੇਂਜ ਆ। ਗ੍ਰੇ ਕਲਰ ਰਹੂਗਾ, ਸੇਮ ਸਾਰਾ ਦੁਪੱਟਾ ਪਿੰਟੈਕਸ ਨਾਲ ਰੈਡੀ ਰਹੂਗਾ। ਨੰਬਰ ਇਹਦਾ ਰਹੂਗਾ ਜੀ 5, 5 ਨੰਬਰ ਇਹ ਸੂਟ ਰਹੂਗਾ।
ਆ ਲਓ ਜੀ, ਨੈਕਸਟ ਵਾਲਾ ਸੂਟ ਦੇਖ ਲਓ। ਇਹ ਵੀ ਸੂਟ ਬਹੁਤ ਪਿਆਰਾ, ਬਹੁਤ ਸੋਹਣਾ। ਇਹ ਵੀ ਪੂਰਾ ਸਾਰਾ ਹੈਂਡ ਦਾ ਪੂਰਾ ਜਾਲ ਮਿਲੂਗਾ ਤੁਹਾਨੂੰ, ਜਿਹੜਾ ਸੈਲਫ ਪ੍ਰਿੰਟ ਸਮਝ ਲਓ, ਸੈਲਫ ਨਹੀਂ ਹੈਗਾ, ਜਾਣੀ ਕਿ ਉੱਪਰ ਸਾਰਾ ਥ੍ਰੈਡ ਦਾ ਕੰਮ ਆ, ਜਿਹੜਾ ਸੂਟ ਦੇ ਉੱਪਰ ਸਾਰੀ ਫਰੰਟ ਦੇ ਲੁੱਕ ਤੇ ਤੁਹਾਨੂੰ ਮਿਲੂਗਾ। ਉਸ ਤੋਂ ਬਾਅਦ ਫਿਰ ਉੱਪਰ ਪ੍ਰਿੰਟਿੰਗ ਹੋਈ ਹੋਈ ਆ, ਉਸ ਤੋਂ ਬਾਅਦ ਫਿਰ ਉੱਪਰ ਹੈਂਡ ਦਾ ਕੰਮ ਹੋਇਆ। ਬਹੁਤ ਮਿਹਨਤ ਹੋਈ ਹੋਈ ਆ ਪੀਸਾਂ ਦੇ ਉੱਪਰ। ਤੇ ਸੇਮ ਆ ਗਲੇ ਦੇ ਨੀਚੇ ਜਿਹੜੀ ਡਿਜ਼ਾਈਨਿੰਗ ਬਣਨੀ ਆ ਆਪਣੀ, ਇੱਥੇ ਗਲਾ ਰੈਡੀ ਹੋ ਕੇ ਫਿਰ ਡਿਜ਼ਾਈਨਿੰਗ ਬਣਨੀ ਆ, ਉਹ ਡਿਜ਼ਾਈਨ ਵੀ ਪੂਰਾ ਪ੍ਰੋਪਰ ਰੈਡੀ ਆ। ਜਸਟ ਮੈਂ ਤੁਹਾਨੂੰ ਕਲਰ ਚਾਰਟ ਦਿਖਾ ਰਹੀ ਹਾਂ, ਡਿਜ਼ਾਈਨਿੰਗ ਬਹੁਤ ਸੁਪਰ ਆ। ਕਲਰ ਤੁਸੀਂ ਬਸ ਆਪਣੇ ਚੂਜ਼ ਕਰੋ ਤੇ ਫਟਾਫਟ ਸਕਰੀਨਸ਼ਾਟ ਲੈ ਕੇ ਆਰਡਰ ਕਰੀ ਚੱਲੋ। ਇਹ ਹੈਗੀ ਇਹਦੀ ਬਣੇ ਹੋਏ ਦੀ ਲੁੱਕ, ਸੇਮ ਇਹ ਕਲਰ ਮਿਲੂਗਾ, ਸੇਮ ਡਿਜ਼ਾਈਨਿੰਗ ਆ। ਬਹੁਤ ਪਿਆਰਾ ਪੀਸ ਤੁਹਾਡਾ ਇਹ ਰੈਡੀ ਹੋਣਾ। ਨੰਬਰ ਇਹ ਵਾਲਾ ਰਹਿਣਾ ਜੀ 7, 7 ਨੰਬਰ ਇਹ ਸੂਟ ਰਹੂਗਾ ਜੀ,
6।
ਸੌਰੀ 6 ਨੰਬਰ ਸੂਟ ਰਹੂਗਾ। ਬਹੁਤ ਹੀ ਪਿਆਰਾ ਤੇ ਬਹੁਤ ਹੀ ਸੋਹਣਾ। ਆ ਹੈਗਾ ਤੁਹਾਡਾ 7 ਨੰਬਰ, ਇਹ ਸੇਮ ਇਸੇ ਵਾਲੇ ਡਿਜ਼ਾਈਨ ਦਾ, ਸੇਮ ਡਿਜ਼ਾਈਨ ਆ?
ਨਹੀਂ।
ਨਹੀਂ, ਡਿਫਰੈਂਟ ਆ। ਆਹ ਵਾਲੀ ਕਢਾਈ ਜਿਹੜੀ ਆ ਰਹੀ ਹੈ ਨਾ ਇਹਦੇ ਉੱਪਰ ਥ੍ਰੈਡ ਦੀ, ਇਹ ਸਾਰਿਆਂ 'ਚ ਡਿਫਰੈਂਟ ਆ ਰਹੀ ਆ। ਬਹੁਤ ਸੋਹਣੀ ਕਢਾਈ ਹੋਈ ਹੋਈ ਆ। ਇਹਦੇ ਜਿਹੜੇ ਗਲੇ ਦੇ ਨੀਚੇ ਪੈਟਰਨ ਬਣਦਾ ਉਹ ਸੇਮ ਆ ਸਾਰਿਆਂ ਦੇ ਵਿੱਚ, ਇਹਦੇ ਵਿੱਚ ਵੀ ਹੈਗਾ ਸਾਰਾ।
ਆਹ ਵਾਲਾ ਅਲੱਗ।
ਇੱਥੇ ਗਲਾ ਰੈਡੀ ਹੋ ਕੇ ਇੱਥੇ ਤੁਹਾਡੀ ਇਹ ਡਿਜ਼ਾਈਨਿੰਗ ਆ ਜਾਣੀ ਆ। ਫਿਰ ਪੱਲਾ, ਪੱਲੇ ਦੀ ਕਿਸੇ ਕਿਸੇ ਦੀ ਡਿਜ਼ਾਈਨਿੰਗ ਡਿਫਰੈਂਟ ਆ। ਇਹ ਪੱਲਾ ਚੌੜਾਈ ਚ ਆ ਗਿਆ, ਇਹਦੇ ਤੇ ਚੌੜਾਈ ਸਾਰਾ ਪ੍ਰਿੰਟਿੰਗ ਬਹੁਤ ਸੋਹਣੀ ਹੋਈ ਆ, ਨਾਲ ਪ੍ਰਿੰਟੈਕਸ ਦਾ ਕੰਮ ਹੋਇਆ। ਬਸ ਕਲਰ ਡਿਜ਼ਾਈਨਿੰਗ ਤਾਂ ਹਰ ਕੋਈ ਇੱਕ ਤੋਂ ਇੱਕ ਆ, ਕਲਰ ਵੀ ਇੱਕ ਤੋਂ ਇੱਕ ਆ। ਤੁਸੀਂ ਬਸ ਜਸਟ ਆਪਣਾ ਨੰਬਰ ਦੱਸਣਾ ਕਿਹੜਾ ਸੂਟ ਤੁਹਾਨੂੰ ਸਭ ਤੋਂ ਸੋਹਣਾ ਲੱਗ ਰਿਹਾ ਤੇ ਫਟਾਫਟ ਸਕਰੀਨਸ਼ਾਟ ਲੈ ਕੇ WhatsApp ਦੇ ਉੱਪਰ ਆਰਡਰ ਕਰਨਾ, ਠੀਕ ਹੈ ਜੀ। ਤੇ ਨਾਲ ਇਹਦੇ ਸੇਮ ਆ ਰਿਹਾ ਜੀ ਦੁਪੱਟਾ। ਆ ਹੈਗੀ ਇਹਦੀ ਬਣੇ ਹੋਏ ਦੀ ਲੁੱਕ ਤੇ ਆਹ ਵਾਲਾ ਹੈਗਾ ਆਪਣਾ ਪੀਸ। ਦੇਖੋ ਇਦਾਂ ਇਹਦੇ ਪਿੰਟੈਕਸ ਦਾ ਕੰਮ ਹੋਇਆ ਸਾਰੇ ਦੁਪੱਟੇ ਦੇ ਵਿੱਚ। ਪੱਲੇ ਦੇ ਉੱਪਰ ਤੁਹਾਨੂੰ ਪਿੰਟੈਕਸ ਮਿਲਣਗੀਆਂ, ਫੋਰ ਸਾਈਡ ਇੰਨੀ ਸੋਹਣੀ ਲੈਸ ਮਿਲੂਗੀ, ਇੰਨਾ ਸੋਹਣਾ ਇਹ ਦੁਪੱਟਾ ਤੇ ਨਾਲ ਇਹਦੇ ਸੇਮ ਦੂਜੇ ਪੱਲੇ ਤੇ ਵੀ ਪਿੰਟੈਕਸ ਦਾ ਕੰਮ ਮਿਲੂਗਾ। ਬਹੁਤ ਪਿਆਰੇ ਪੀਸ ਨੇ, ਬਹੁਤ ਸੋਹਣੇ ਕਲਰ ਕੰਬੀਨੇਸ਼ਨ, ਸਰਦਾਰੀ ਲੁੱਕ। ਕਿਸੇ ਮਤਲਬ ਕਿ ਮੈਂ ਕਹਿੰਦੀ ਹਾਂ ਟੌਪ ਦੇ ਕਿਸੇ ਵੀ ਪਾਰਟੀ 'ਚ ਵੀ ਪਾ ਕੇ ਆਹ ਵਾਲਾ ਸੂਟ ਜਾਓਗੇ ਤਾਂ ਸਭ ਤੋਂ ਜ਼ਿਆਦਾ ਸੋਹਣੀ ਗ੍ਰੇਸ ਦਊਗਾ, ਕਿਉਂਕਿ ਬਹੁਤ ਸੋਹਣੀਆਂ ਕਲੈਕਸ਼ਨਾਂ ਨੇ ਇਹ, ਬਹੁਤ ਸੋਹਣੀਆਂ। ਸੋ ਫਟਾਫਟ ਆਰਡਰ ਕਰ ਲਿਓ, ਇਹ ਰੇਟ ਕਿਤੇ ਵੀ ਨਹੀਂ ਮਿਲਣਾ, ਇਹ ਸਾਡੇ ਕੋਲ ਹੀ ਮਿਲਣਾ ਤੁਹਾਨੂੰ। ਨੰਬਰ ਰਹੂਗਾ ਜੀ 7, 7 ਨੰਬਰ ਇਹ ਸੂਟ ਰਹੂਗਾ।
ਸੋ ਇਹ ਸੀਗੀ ਸਾਡੀ ਅੱਜ ਦੀ ਕਲੈਕਸ਼ਨ। ਮੈਨੂੰ ਪੂਰੀ ਉਮੀਦ ਹੈ ਕਿ ਤੁਹਾਨੂੰ ਵਧੀਆ ਲੱਗੀ ਹੋਊਗੀ। ਕਲੈਕਸ਼ਨ ਬਹੁਤ ਸੋਹਣੀ ਲੈ ਕੇ ਆਏ ਤੇ ਸੁਪਰ ਲੈ ਕੇ ਆਈ ਹਾਂ। ਫਟਾਫਟ ਲੈ ਕੇ ਸਕਰੀਨਸ਼ਾਟ ਕਰ ਲਿਓ ਆਰਡਰ। ਆਰਡਰ ਕਰਨ ਲਈ ਸਕਰੀਨ ਤੇ ਸਾਡਾ ਨੰਬਰ ਚੱਲ ਰਿਹਾ। ਤੇ ਜਿਹੜੀਆਂ ਭੈਣਾਂ ਫਸਟ ਟਾਈਮ ਸਾਨੂੰ ਦੇਖ ਰਹੀਆਂ ਨੇ, ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਓ। ਵੀਡੀਓ ਨੂੰ ਲਾਈਕ ਜਰੂਰ ਕਰ ਦਿਆ ਕਰੋ, ਸ਼ੇਅਰ ਜਰੂਰ ਕਰ ਦਿਆ ਕਰੋ, ਕਮੈਂਟ ਕਰਕੇ ਜਰੂਰ ਦੱਸਿਆ ਕਰੋ ਕਿ ਤੁਹਾਨੂੰ ਸਾਡੀ ਕਲੈਕਸ਼ਨ ਆ ਜਿਹੜੀ ਉਹ ਕਿੱਦਾਂ ਦੀ ਲੱਗੀ। ਮਿਲਦੇ ਆ ਜੀ ਨਵੀਂ ਵੀਡੀਓ ਦੇ ਨਾਲ ਨਵੀਂ ਹੋਰ ਸੋਹਣੀ ਜਿਹੀ ਕਲੈਕਸ਼ਨ ਲੈ ਕੇ। ਤਦ ਤੱਕ ਦੇ ਲਈ ਜੀ ਸਤਿ ਸ਼੍ਰੀ ਅਕਾਲ ਜੀ।